ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਿਖਾਉਂਦੇ ਹਾਂ ਉਤਰਾਖੰਡ ਲਕਸਰ ਦੇ ਪਿੰਡਾਂ ਦੀ, ਜਿੱਥੇ ਗੰਨਾ ਹੀ ਗੰਨਾ, ਕਮਾਦ ਕਮਾਦ ਨਜ਼ਰ ਆਉਂਦਾ, ਕਣਕ ਬਹੁਤ ਘੱਟ ਨਜ਼ਰ ਆਉਂਦੀ ਹੈ, ਸਫੈਦਾ ਤੇ ਪਪੂਲਰ ਬਹੁਤ ਹੈ। ਤੇ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਜਿਹੜੇ ਅਸੀਂ ਡੇਰੇ ਤੇ ਆਏ ਹਾਂ। ਇਹ ਮੇਰੇ ਸਾਲਾ ਸਾਹਿਬ ਦਾ ਡੇਰਾ, ਘਰਦਿਆਂ ਦੇ ਮਾਮੇ ਦਾ ਪੁੱਤਰ। ਔਰ ਰਾਹ ਇਹਨਾਂ ਦੇ ਡੇਰੇ ਤੇ ਜਾਂਦਾ, ਇਹ ਇੱਧਰੋਂ ਪਿੰਡ ਲਾਉਂਦਾ। ਇਹ ਉਹਦਾ ਵਿਚਕਾਰਲਾ ਮੁੰਡਾ, ਤਿੰਨ ਬੇਟਿਆਂ ਦੇ। ਬਰਸੀਨ ਬੀਜਿਆ ਹੋਇਆ। ਇੱਕ ਨਵੀਂ ਗੱਲ ਤੁਹਾਨੂੰ ਦਿਖਾਉਂਦੇ ਆ, ਬਰਸੀਨ ਦੇ ਵਿੱਚ ਸਫੈਦਾ ਲੱਗਾ, ਅੱਠ ਅੱਠ ਦਸ ਦਸ ਫੁੱਟ ਤੇ ਚੌੜ ਰੱਖ ਕੇ ਵਿੱਚੋਂ ਟਰੈਕਟਰ ਲੰਘਣ ਵਾਸਤੇ ਸਫੈਦਾ ਲਾਇਆ ਹੋਇਆ ਹੈ ਬਰਸੀਨ ਦੇ ਵਿੱਚ। ਧਿਆਨ ਨਾਲ ਵੇਖੋ। ਇਹ ਕਿੰਨੇ ਫੁੱਟ ਤੇ ਲੱਗਾ ਸਫੈਦਾ?
ਆ ਲੱਗਾ ਨੌ ਚਾਰ ਫੁੱਟ ਤੇ।
ਨੌ ਫੁੱਟ ਤੇ ਇੱਕ ਪਾਸੇ ਨੂੰ ਚਾਰ ਫੁੱਟ, ਵਿੱਚੋਂ ਟਰੈਕਟਰ ਆਰਾਮ ਨਾਲ ਲੰਘ ਜਾਂਦਾ।
ਹਾਂਜੀ।
ਵਿੱਚ ਹੀ ਬਰਸੀਨ, ਵਿੱਚ ਹੀ ਸਫੈਦਾ। ਹੁਣ ਇਹਦੇ ਵਿੱਚ ਇਹਨਾਂ ਬਰਸੀਨ ਵੱਢ ਕੇ ਫਿਰ ਲਾਉਣਗੇ ਗੰਨਾ। ਗੰਨਾ ਹੀ ਲਾਉਂਗੇ ਨਾ?
ਹਾਂਜੀ, ਦੋ ਦੋ ਫੁੱਟ ਗੰਨੇ ਨਹੀਂ ਕੱਢ ਜਾਣਗੇ ਵਿੱਚੋਂ।
ਦੋ ਦੋ ਲਾਈਨਾਂ ਗੰਨੇ ਦੀਆਂ ਵਿੱਚ ਲੱਗ ਜਾਣਗੀਆਂ, ਖੁੱਡ ਕਹਿੰਦੇ ਨੇ। ਤੁਹਾਨੂੰ ਅੱਗੇ ਹੋਰ ਦਿਖਾਨਾ, ਗੰਨਾ ਹੀ ਗੰਨਾ ਨਜ਼ਰ ਆਏਗਾ, ਹੋਰ ਕੁਛ ਨਜ਼ਰ ਨਹੀਂ ਆਏਗਾ।
ਇੱਦਾਂ ਕ ਪੈਣਾ ਚੱਲਣ ਮੋਢਾ ਤੇ ਵੱਢਿਆ ਗਿਆ ਜੀ।
ਪਾਣੀ ਲੱਗਾ ਇਹਨੂੰ, ਕੱਲ੍ਹ ਪਰਸੋਂ ਦਾ ਅਸੀਂ ਪਾਣੀ ਦੇਖ ਰਹੇ ਹਾਂ। ਲਗਾਤਾਰ ਚੌਵੀ ਘੰਟੇ ਲਾਈਟ ਚੱਲਦੀ ਹੈ ਇੱਥੇ ਉਤਰਾਖੰਡ ਦੇ ਵਿੱਚ। ਇਹ ਮੋਢਾ ਗੰਨਾ ਹੈ, ਪਹਿਲਾਂ ਇੱਕ ਦੋ ਵਾਰੀ ਵੱਢ ਚੁੱਕੇ ਨੇ, ਵਿਰਲਾ ਥੋੜ੍ਹਾ ਜਿਹਾ, ਪਰ ਇਹ ਹੋ ਜੇ ਸੰਘਣਾ ਹੋ ਜਾਣਾ ਜਦੋਂ ਥੱਲੇ ਨਿਕਲੇਗਾ ਨਾ। ਇਹਨੂੰ ਵੱਢਣਗੇ ਵੀ ਉੱਤੋਂ?
ਨਾ, ਹੁਣ ਫੜੀਆਂ ਤਾਂ ਉੱਗ ਪਿਆ ਜੇ ਕੱਟ ਤੇ ਉਹ ਚ ਮਾਰਿਆ ਬਸ ਉੱਧਰ ਉੱਧਰ।
ਅੱਛਾ, ਕਟਰ ਨਹੀਂ ਮਾਰਦੇ ਇਹਨੂੰ, ਠੀਕ ਹੈ। ਉਹ ਗਾਹਾਂ ਪਿੰਡ ਆ ਇੱਧਰ ਦੇ ਗੁੱਜਰਾਂ ਦਾ, ਜਿਹੜੇ ਇੱਧਰ ਦੇ ਲੋਕ ਨੇ ਯੂਪੀ ਦੇ। ਕੀ ਨਾਂ ਹੈ ਪਿੰਡ ਦਾ? ਨਾ
ਰਵਾਲ ਕੀ ਮੇਸਰਾ।
ਰਵਾਲਕੀ। ਇਹ ਪਿੱਛੇ ਮੇਸਰਾ।
ਇਹਦੇ ਵਿੱਚ ਚੱਲਦੇ ਆ,
ਹਾਂ, ਇੱਥੇ ਆ ਪੂਰੀ ਸਿੱਧੇ।
ਇੱਧਰ ਨਹੀਂ ਠੀਕ।
ਚਾਹੇ ਇੱਧਰ ਆ ਜਾਓ, ਨਾਲ ਨਾਲ ਆ ਜਾਓ।
ਹਾਂ, ਇਹ ਹੈ ਗੰਨਾ ਹੀ ਗੰਨਾ, ਗੰਨਾ ਹੀ ਗੰਨਾ, ਕੁਛ ਨਹੀਂ ਤੁਹਾਨੂੰ ਸਫੈਦਾ ਗੰਨਾ ਤੇ ਪਪੂਲਰ ਇਹ ਨਜ਼ਰ ਆਏਗਾ।
ਆਹ ਕੰਨ ਮਾਰ ਦੇ।
ਆਹ ਦੇਖੋ, ਜੀਰੀ ਦੀ ਪੌਦ ਲੱਗ ਗਈ ਸੱਠੀ ਸੱਠੀ ਜੀਰੀ ਇੱਧਰ ਬਹੁਤ ਲੱਗਦੀ ਯੂਪੀ ਉਤਰਾਖੰਡ 'ਚ।
ਉਹ ਕਣਕਾਂ ਵੱਢ ਕੇ ਲੱਗਣ ਕਣਕਾਂ ਵੱਢ ਕੇ ਲੱਗਣ ਲੱਗ ਜਾਣੀ ਜਵਾਬ।
ਇਹ ਫਿਰ ਜੀਰੀ ਵੱਢ ਕੇ ਕੀ ਬੀਜਦੇ ਨੇ?
ਜੀਰੀ ਬਾਜ ਕੇ ਫਿਰ ਆਪਾਂ ਮੁੰਜੀ ਲਾ ਲੈਂਦੇ ਡਬਲ ਫੇਰ।
ਅੱਛਾ, ਫਿਰ ਦੁਬਾਰੇ ਮੁੰਜੀ।
ਹਾਂਜੀ, ਮੁੰਜੀ ਲਾ ਕੇ ਫਿਰ ਗੰਨਾ ਗੁੰਨਾ ਕਰ ਲੈਂਦੇ ਨੇ ਅੱਗੇ।
ਆਹ ਦੇਖੋ ਗੰਨਾ ਵੀ ਕਿੰਨੇ ਕਿੰਨੇ ਫੁੱਟ ਹੋਣਾ, ਪੰਦਰਾਂ ਪੰਦਰਾਂ ਫੁੱਟ ਹੋਣਾ ਘੱਟ ਤੋਂ ਘੱਟ, ਦਸ ਦਸ ਫੁੱਟ, ਦਸ ਫੁੱਟ ਤਾਂ ਹੋਣਾ।
ਆਹ ਦੇਖੋ ਗੰਨਾ ਜਿਹਾ ਤਗੜਾ ਜੀ
ਉਹ ਜਿਹੜਾ ਮੈਂ ਸਵੇਰੇ ਵੇਖ ਕੇ ਆਇਆ ਸੀ, ਉਹ ਇਦੋਂ ਵੀ ਵੱਡਾ ਸੀ।
ਕਿਹੜਾ ਫੜ ਜੀ।
ਉਹ ਏਜੰਸੀ ਕੋਲ,
ਹਾਂ, ਉਹ ਫਿਰ ਹੋਰ ਫਰਕ ਜੇ
ਗੈਸ ਏਜੰਸੀ ਕੋਲ, ਖੇਤਾਂ ਦੇ ਵਿੱਚ ਗੈਸ ਏਜੰਸੀ ਬਣੀ ਹੋਈ ਸ਼ਹਿਰ ਤੋਂ ਪੰਜ ਸੱਤ ਕਿਲੋਮੀਟਰ ਦੂਰ।
ਇੱਧਰ ਵੀ ਫਰਕ ਪੈ ਗਿਆ ਕੰਮ ਕਰ ਇੱਧਰ ਤੇ
ਪਤਲਾ ਹੈ ਨਾ?
ਪਤਲਾ ਥੋੜ੍ਹਾ।
ਕਿਹੜਾ ਬੀਜ ਇਹ?
ਅਠਾਰਾਂ ਹੈ ਅਠਾਰਾਂ।
ਅਠਾਰਾਂ। ਇਹ ਬੰਨਿਆ ਨਹੀਂ ਹੈਗਾ ਹਨਾ?
ਨਾ ਬੰਨਿਆ ਹੋਈ ਜੇ ਬੰਨ੍ਹਣਾ ਲੰਮਾਈ ਬੜੀ ਜਾਣੀ ਤੇਰੀ।
ਹੂੰ, ਫਿਰ ਲੰਬਾਈ ਜ਼ਿਆਦਾ ਜਾਣੀ ਸੀ।
ਆ ਬੰਨਿਆ ਕੋਈ ਨਹੀਂ ਪੜ ਗਈ।
ਆ ਥੱਲੇ ਤੋਂ ਬਾਰੇ ਉੱਗ ਪਿਆ।
ਆ ਫੂਟ ਕਰ ਕੇ ਥੱਲੇ ਹੁਣ ਵੱਡੇ ਜਾਣੇ ਆ, ਬੁੱਢੇ ਤਿਆਰ ਹੋ ਜਾਣੇ ਅੱਗੋਂ ਫਿਰ।
ਹਾਂ,
ਦਵਾਈਆਂ ਦਵਾਈਆਂ ਖਾਦਾਂ ਮਾਰ ਕੇ
ਦੇਖੋ ਜੀ, ਪੰਜ ਤੇ ਦਸ, ਦਸ ਫੁੱਟ ਤਾਂ ਆਰਾਮ ਨਾਲ ਹੈ। ਨਹੀਂ, ਜ਼ਿਆਦਾ ਦਸ ਫੁੱਟ ਤੋਂ,
ਹਾਂਜੀ, ਜ਼ਿਆਦਾ ਤੇ ਲੰਮਾ ਲੰਮਾ ਜਾਵੇ।
ਦਸ ਫੁੱਟ ਤੋਂ ਜ਼ਿਆਦਾ, ਬਾਰਾਂ ਤੇਰਾਂ ਫੁੱਟ ਹੈ। ਗੰਨਾ ਇੱਥੇ ਬਹੁਤ ਹੁੰਦਾ ਜੀ ਯੂਪੀ ਦੇ ਵਿੱਚ, ਉਤਰਾਖੰਡ ਦੇ ਵਿੱਚ ਵੀ ਬਹੁਤ ਹੈ। ਉਤਰਾਖੰਡ ਦਾ ਹਰਿਦੁਆਰ ਜ਼ਿਲ੍ਹਾ ਹੈ, ਲੁਕਸਰ ਤਹਿਸੀਲ ਹੋਣੀ ਹੈ। ਗੰਨਾ ਤੋੜ ਕੇ ਲਿਆਇਆ, ਦੇਖਦੇ ਹਾਂ ਕਿੰਨਾ ਵੱਡਾ।
ਉੱਪਰ ਵੀ ਵੇਖੋ ਕਿੱਡਾ ਲੰਮਾ ਜਿਹਾ
ਤੇਰੇ ਨਾਲ ਖੜਾ ਕਰੀ। ਇਹ ਸਾਢੇ ਪੰਜ ਫੁੱਟ ਹੋਣਾ ਤੇ ਛੇ ਫੁੱਟ ਹੈ ਨਾ।
ਤਾਂ ਬੜਾ। ਹਾਂ, ਇੰਨਾ ਹੀ ਹੈ।
ਤੇ ਇਹ ਗੰਨਾ ਹੋਣਾ ਪੰਦਰਾਂ ਫੁੱਟ, ਪੰਦਰਾਂ ਫੁੱਟ ਗੰਨਾ ਹੈ, ਦੇਖੋ ਜੀ।
ਹਾਂ, ਇੰਨਾ ਤੇ ਹੈਗਾ ਆਰਾਮ ਨਾਲ। ਹਰੇ ਬੱਦਲਾਂ ਵੀ ਨਹੀਂ ਹੋ ਰਹੇ।
ਹੂੰ, ਕਿੱਡਾ ਵੱਡਾ
ਤਗੜਾ ਗੰਨਾ ਜੀ।
ਇਹ। ਯੂਪੀ ਦੇ ਨਜ਼ਾਰੇ, ਦਰਖਤ ਬਹੁਤ ਨੇ ਇੱਥੇ, ਹਰਿਆਲੀ ਬਹੁਤ ਹੈ, ਪ੍ਰਦੂਸ਼ਣ ਬਹੁਤ ਘੱਟ ਹੈ। ਅੱਗ ਵੀ ਲਾਉਂਦੇ ਆ ਪਰ ਪ੍ਰਦੂਸ਼ਣ ਨਹੀਂ ਹੈਗਾ, ਪਰ ਹਰਿਆਲੀ ਬਹੁਤ ਹੈ। ਇੱਕ ਹੋਰ ਆ, ਇੱਥੇ ਪਾਣੀ ਬਹੁਤ ਉੱਤੇ ਹੈ, ਬੋਰ ਉੱਪਰ ਪਏ ਆ, ਦੋ ਦੋ ਤਿੰਨ ਤਿੰਨ ਦੀ, ਪੰਜ ਪੰਜ ਦੀ ਮੋਟਰ ਹੈ। ਇਹ ਸਨ ਉਤਰਾਖੰਡ ਯੂਪੀ ਦੇ ਨਜ਼ਾਰੇ।
ਖੁੱਲਾ ਨਜ਼ਾਰਾ।